ਮੈਂ ਤਾਂ ਪੁੱਛ ਲੈਣਾ। ਹਾਂਜੀ ਭਾਈ, ਲਾਹ ਲਿਆਂਦਾ ਏ? ਆ ਨਸ਼ੇੜੀ। ਖਲਾ, ਖਲਾ, ਖਲਾ। ਭਾਈ, ਕਿੱਧਰ ਲੈ ਕੇ ਚੱਲੇ ਜੇ? ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆਹ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ BRTS ਦਾ। ਆਹ ਹਾਲ ਜੇ ਲੋਕਾਂ ਦਾ। ਲੋ ਜੀ, ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਜਿਹੜੀ ਅੱਜ ਹੁਣ ਸੈਕੰਡ ਪ੍ਰੈਸ ਕਾਨਫਰੰਸ ਕਰਨੀ ਹੈ, ਇਹ ਅਸੀਂ ਤਿੰਨ ਮੁਕੱਦਮਿਆਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ। ਇੱਕ FIR number 28 ਹੈਗੀ ਆ, 379, 411 ਤੇ 473 ਜਿਹੜਾ ਹੈਗਾ ਥਾਣਾ ਕੈਂਟੋਨਮੈਂਟ। ਮੁਕੱਦਮਾ ਨੰਬਰ 19 ਜਿਹੜਾ ਹੈਗਾ 379, 411 ਜਿਹੜਾ ਹੈਗਾ ਰਣਜੀਤ ਐਵੀਨਿਊ, ਔਰ ਮੁਕੱਦਮਾ ਨੰਬਰ 29 ਇਹ ਵੀ 379, 411 ਹੈਗਾ। ਇਹਨਾਂ ਤਿੰਨਾਂ ਦੇ ਵਿੱਚ ਜਿਹੜੀ ਹੈਗੀ ਆ ਸਾਡੇ ਵੱਖ-ਵੱਖ ਥਾਣਿਆਂ ਨੇ ਜਿਹੜੇ ਹੈਗੇ ਆ ਵੱਖ-ਵੱਖ ਦੋਸ਼ੀ ਜਿਹੜੇ ਹੈਗੇ ਆ, ਕੈਂਟੋਨਮੈਂਟ ਰਣਜਿੰਦਰ ਸਿੰਘ ਗੋਰਾ ਜਿਹੜਾ ਵਾਸੀ ਹੈ ਕੰਬੋਹ ਦਾ ਗ੍ਰਿਫਤਾਰ ਕੀਤਾ ਔਰ ਇਹਦੇ ਕੋਲ ਇੱਕ ਜਿਹੜਾ ਹੈਗਾ ਸਪਲੈਂਡਰ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ। ਉਸ ਤੋਂ ਬਾਅਦ 'ਚ ਜਿਹੜਾ ਹੈਗਾ ਜਰਮਨਜੀਤ ਤੇ ਜਿਹੜਾ ਹੈਗਾ ਤਰਸਿੱਕੇ ਦਾ, ਉਹਦੇ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਹੈਗਾ ਵਾ ਰਣਜੀਤ ਐਵੀਨਿਊ ਵਾਲਿਆਂ ਨੇ ਕੀਤਾ ਔਰ ਇਹਦਾ ਇੱਕ ਸਾਥੀ ਹੋਰ ਫੜ ਲਿਆ ਗਿਆ ਆ। ਇਸ ਤੋਂ ਇਲਾਵਾ ਜਿਹੜਾ ਸਿਵਲ ਲਾਈਨ ਹੈਗਾ, ਉਹਨੇ ਸੰਨੀ ਤੇ ਸੰਨੀ ਪੁੱਤਰ ਜਿਹੜਾ ਹੈਗਾ ਗੁਰੂ ਅਮਰਦਾਸ ਅੰਮ੍ਰਿਤਸਰ ਦਾ ਔਰ ਗਗਨਦੀਪ ਜਿਹੜਾ ਮਜੀਠਾ ਰੋਡ ਦਾ, ਇਹਨੂੰ ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ ਫੜੇ ਆ। ਔਰ ਇਸ ਤੋਂ ਇਲਾਵਾ ਇਹਨਾਂ ਦੀ ਪੁੱਛਗਿੱਛ 'ਚ ਜਿਹੜੇ ਹੋਰ ਵੀ ਅੱਗੇ ਮੋਟਰਸਾਈਕਲ ਜਿਹੜੇ ਹੈਗੇ ਆ, ਅਸੀਂ ਜਿਹੜੇ ਹੈਗੇ ਆ ਉਹਨਾਂ ਨੇ ਕਨਫੈਸ ਕੀਤੇ ਆ, ਜਿਹੜੇ ਬਹੁਤ ਜਲਦੀ ਹੀ ਆਪਣੇ ਜਿਹੜੇ ਹੈ ਰਿਕਵਰ ਕਰ ਲਏ ਜਾਣਗੇ। ਹੁਣ ਤੱਕ ਜਿਹੜੇ ਆ ਤੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਸੀਂ ਪੰਜ ਮੋਟਰਸਾਈਕਲ ਫੜ ਲਏ ਹੈਗੇ ਨੇ ਔਰ ਬਾਕੀ ਜਿਹੜੇ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਪੰਜ ਛੇ ਹੋਰ ਰਿਕਵਰ ਕੀਤੇ ਜਾ ਰਹੇ ਨੇ। ਇਹ ਜਿਹੜੇ ਰਣਜੀਤ ਐਵੀਨਿਊ ਵਾਲੇ ਸੀਗੇ, ਉਹਨਾਂ ਦੇ ਜਿਹੜੇ ਹੈਗੇ ਆ ਡੋਮੀਨੋਜ਼ ਵਾਲੀ ਜਿਹੜੀ ਆਪਣੀ ਪਾਰਕਿੰਗ ਹੈ ਡਿਸਟ੍ਰਿਕਟ ਸ਼ਾਪਿੰਗ ਕੰਪਲੈਕਸ, ਉੱਥੋਂ ਮੁਕੱਦਮਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ। ਜਿਹੜੇ ਸਿਵਲ ਲਾਈਨ ਵਾਲੇ ਸੀਗੇ, ਇਹਨਾਂ ਨੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਕੰਪਨੀ ਬਾਗ ਦੇ ਏਰੀਏ ਦੇ ਵਿੱਚੋਂ ਕੀਤੇ ਸੀਗੇ ਤੇ ਕੈਂਟੋਨਮੈਂਟ ਵਾਲਾ ਜਿਹੜਾ ਹੈਗਾ ਇਹ ਆਪਣੇ ਜਿਹੜਾ ਆਪਣਾ ਗੁਮਟਾਲਾ ਏਰੀਆ ਹੈ ਉਹਦੇ ਵਿੱਚੋਂ ਚੋਰੀ।
ਇਸ ਤੋਂ ਪਹਿਲਾਂ
ਪਹਿਲਾਂ ਜਿਹੜੇ ਹੈਗੇ ਆ ਚੋਰੀ ਕੀਤੇ ਆ, ਤਾਂ ਹੀ ਉਹ ਇਹਨਾਂ ਦੀ ਪੁੱਛਗਿੱਛ ਅੱਗੇ ਮੁਕੱਦਮੇ ਆ ਤੇ ਉਹ ਵੀ ਬਰਾਮਦ ਕੀਤੇ ਜਾ ਰਹੇ ਆ। ਮੋਟਰਸਾਈਕਲ ਦਾ ਡਿਸਮੈਂਟਲ ਕਰਕੇ ਵੇਚ ਦਿੰਦੇ ਨੇ ਜੀ ਅੱਗੇ, ਜਹਾਜ਼ਗੜ੍ਹ ਦੇ ਹੋ ਗਿਆ ਜਾਂ ਹੋਰ ਕਿਸੇ 'ਚ ਕਈ ਮਾਰਕੀਟਸ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਸਪੇਅਰ ਪਾਰਟਸ ਦੀ ਜਿੱਦਾਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਉਤਾਰ ਕੇ ਤੇ ਵੀ ਜਿਹੜੀ ਹੈਗੀ ਹੈ ਨੈਕਸਟ ਲੈਵਲ ਤੇ ਇਹੀ ਹੋਏਗੀ ਜੀ ਸਾਡੀ।
ਜਿੱਥੇ ਵੇਚਦੇ
ਮੈਂ ਤਾਂ ਪੁੱਛ ਲੈਣਾ। ਹਾਂਜੀ ਭਾਈ, ਲਾਹ ਲਿਆਂਦਾ ਏ? ਆ ਨਸ਼ੇੜੀ। ਖਲਾ, ਖਲਾ, ਖਲਾ। ਭਾਈ, ਕਿੱਧਰ ਲੈ ਕੇ ਚੱਲੇ ਜੇ? ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆਹ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ BRTS ਦਾ। ਆਹ ਹਾਲ ਜੇ ਲੋਕਾਂ ਦਾ। ਲੋ ਜੀ, ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਜਿਹੜੀ ਅੱਜ ਹੁਣ ਸੈਕੰਡ ਪ੍ਰੈਸ ਕਾਨਫਰੰਸ ਕਰਨੀ ਹੈ, ਇਹ ਅਸੀਂ ਤਿੰਨ ਮੁਕੱਦਮਿਆਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ। ਇੱਕ FIR number 28 ਹੈਗੀ ਆ 379 411 ਤੇ 473 ਜਿਹੜਾ ਹੈਗਾ ਥਾਣਾ ਕੈਂਟੋਨਮੈਂਟ। ਮੁਕੱਦਮਾ ਨੰਬਰ 19 ਜਿਹੜਾ ਹੈਗਾ 379 411 ਜਿਹੜਾ ਹੈਗਾ ਰਣਜੀਤ ਐਵੀਨਿਊ, ਔਰ ਮੁਕੱਦਮਾ ਨੰਬਰ 29 ਇਹ ਵੀ 379 411 ਹੈਗਾ। ਇਹਨਾਂ ਤਿੰਨਾਂ ਦੇ ਵਿੱਚ ਜਿਹੜੀ ਹੈਗੀ ਆ ਸਾਡੇ ਵੱਖ-ਵੱਖ ਥਾਣਿਆਂ ਨੇ ਜਿਹੜੇ ਹੈਗੇ ਆ ਵੱਖ-ਵੱਖ ਦੋਸ਼ੀ ਜਿਹੜੇ ਹੈਗੇ ਆ, ਕੈਂਟੋਨਮੈਂਟ ਰਣਜਿੰਦਰ ਸਿੰਘ ਗੋਰਾ ਜਿਹੜਾ ਵਾਸੀ ਹੈ ਕੰਬੋਹ ਦਾ ਗ੍ਰਿਫਤਾਰ ਕੀਤਾ ਔਰ ਇਹਦੇ ਕੋਲ ਇੱਕ ਜਿਹੜਾ ਹੈਗਾ ਸਪਲੈਂਡਰ ਮੋਟਰਸਾਈਕਲ ਚੋਰੀ ਦਾ ਬਰਾਮਦ ਕੀਤਾ। ਉਸ ਤੋਂ ਬਾਅਦ 'ਚ ਜਿਹੜਾ ਹੈਗਾ ਜਰਮਨਜੀਤ ਤੇ ਜਿਹੜਾ ਹੈਗਾ ਤਰਸਿੱਕੇ ਦਾ, ਉਹਦੇ ਕੋਲੋਂ ਇੱਕ ਮੋਟਰਸਾਈਕਲ ਜਿਹੜਾ ਹੈਗਾ ਵਾ ਰਣਜੀਤ ਐਵੀਨਿਊ ਵਾਲਿਆਂ ਨੇ ਕੀਤਾ ਔਰ ਇਹਦਾ ਇੱਕ ਸਾਥੀ ਹੋਰ ਫੜ ਲਿਆ ਗਿਆ ਆ। ਇਸ ਤੋਂ ਇਲਾਵਾ ਜਿਹੜਾ ਸਿਵਲ ਲਾਈਨ ਹੈਗਾ, ਉਹਨੇ ਸੰਨੀ ਅਤੇ ਸੰਨੀ ਪੁੱਤਰ ਜਿਹੜਾ ਹੈਗਾ ਗੁਰੂ ਅਮਰਦਾਸ ਅੰਮ੍ਰਿਤਸਰ ਦਾ ਔਰ ਗਗਨਦੀਪ ਜਿਹੜਾ ਮਜੀਠਾ ਰੋਡ ਦਾ, ਇਹਨੂੰ ਗ੍ਰਿਫਤਾਰ ਕਰਕੇ ਦੋ ਮੋਟਰਸਾਈਕਲ ਫੜੇ ਆ। ਔਰ ਇਸ ਤੋਂ ਇਲਾਵਾ ਇਹਨਾਂ ਦੀ ਪੁੱਛਗਿੱਛ 'ਚ ਜਿਹੜੇ ਹੋਰ ਵੀ ਅੱਗੇ ਮੋਟਰਸਾਈਕਲ ਜਿਹੜੇ ਹੈਗੇ ਆ, ਅਸੀਂ ਜਿਹੜੇ ਹੈਗੇ ਆ ਉਹਨਾਂ ਨੇ ਕਨਫੈਸ ਕੀਤੇ ਆ, ਜਿਹੜੇ ਬਹੁਤ ਜਲਦੀ ਹੀ ਆਪਣੇ ਜਿਹੜੇ ਹੈ ਰਿਕਵਰ ਕਰ ਲਏ। ਹੁਣ ਤੱਕ ਜਿਹੜੇ ਆ ਤੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਸੀਂ ਪੰਜ ਮੋਟਰਸਾਈਕਲ ਫੜ ਲਏ ਹੈਗੇ ਨੇ ਔਰ ਬਾਕੀ ਜਿਹੜੇ ਇਹਨਾਂ ਦੇ ਪੁੱਛਗਿੱਛ ਦੇ ਵਿੱਚ ਪੰਜ ਛੇ ਹੋਰ ਰਿਕਵਰ ਕੀਤੇ ਜਾ ਰਹੇ ਨੇ। ਇਹ ਜਿਹੜੇ ਰਣਜੀਤ ਐਵੀਨਿਊ ਵਾਲੇ ਸੀਗੇ, ਉਹਨਾਂ ਦੇ ਜਿਹੜੇ ਹੈਗੇ ਆ ਡੋਮੀਨੋਜ਼ ਵਾਲੀ ਜਿਹੜੀ ਆਪਣੀ ਪਾਰਕਿੰਗ ਹੈ ਡਿਸਟ੍ਰਿਕਟ ਸ਼ਾਪਿੰਗ ਕੰਪਲੈਕਸ, ਉੱਥੋਂ ਮੁਕੱਦਮਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ। ਜਿਹੜੇ ਸਿਵਲ ਲਾਈਨ ਵਾਲੇ ਸੀਗੇ, ਇਹਨਾਂ ਦੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਕੰਪਨੀ ਬਾਗ ਦੇ ਏਰੀਏ ਦੇ ਵਿੱਚੋਂ ਕੀਤੇ ਸੀਗੇ ਤੇ ਕੈਂਟੋਨਮੈਂਟ ਵਾਲਾ ਜਿਹੜਾ ਹੈਗਾ ਇਹ ਆਪਣੇ ਜਿਹੜਾ ਆਪਣਾ ਗੁਮਟਾਲਾ ਏਰੀਆ ਹੈ ਉਹਦੇ ਵਿੱਚੋਂ ਚੋਰੀ।
ਇਸ ਤੋਂ ਪਹਿਲਾਂ
ਪਹਿਲਾਂ ਜਿਹੜੇ ਹੈਗੇ ਆ ਚੋਰੀ ਕੀਤੇ ਆ, ਤਾਂ ਹੀ ਉਹ ਇਹਨਾਂ ਦੀ ਪੁੱਛਗਿੱਛ ਅੱਗੇ ਮੁਕੱਦਮੇ ਆ ਤੇ ਉਹ ਵੀ ਬਰਾਮਦ ਕੀਤੇ ਜਾ ਰਹੇ।
ਕਿੰਨੇ
ਮੋਟਰਸਾਈਕਲ ਦਾ ਡਿਸਮੈਂਟਲ ਕਰਕੇ ਵੇਚ ਦਿੰਦੇ ਨੇ ਜੀ ਅੱਗੇ, ਜਹਾਜ਼ਗੜ੍ਹ ਦੇ ਹੋ ਗਿਆ ਜਾਂ ਹੋਰ ਕਿਸੇ 'ਚ ਕਈ ਮਾਰਕੀਟਸ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਸਪੇਅਰ ਪਾਰਟਸ ਦੀ ਜਿੱਦਾਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਉਤਾਰ ਕੇ ਤੇ ਵੀ ਜਿਹੜੀ ਹੈਗੀ ਹੈ ਨੈਕਸਟ ਲੈਵਲ ਤੇ ਇਹੀ ਹੋਏਗੀ ਜੀ ਸਾਡੀ।
ਤੇ ਜਿੱਥੇ ਵੇਚਦੇ।